ਵੈਸੇ ਤਾਂ ਪੰਜਾਬ ਦੇ ਵਿੱਚ ਜਿੰਨੀਆਂ ਕੌਮਾਂ ਰਹਿੰਦੀਆਂ ਨੇ, ਸਾਰੇ ਬੜੇ ਪ੍ਰੇਮ ਪਿਆਰ ਨਾਲ, ਭਾਈਚਾਰਕ ਸਾਂਝ ਨਾਲ ਰਹਿੰਦੇ ਨੇ, ਪਰ ਜੇ 14 ਤਾਰੀਖ ਨੂੰ ਫੇਰ ਵੀ ਕੋਈ ਸ਼ਰਾਰਤੀ ਅਨਸਰ ਸਾਨੂੰ ਇਸ ਤਰ੍ਹਾਂ ਦਾ ਹੁੱਲੜਬਾਜ਼ੀ ਕਰਦਾ ਹੋਇਆ ਮਿਲਿਆ ਬਾਬਾ ਸਾਹਿਬ ਦੇ ਸਟੈਚੂ ਦੇ ਪ੍ਰਤੀ, ਤਾਂ ਉਸ ਦਾ ਉਹ ਹਾਲ ਕਰਾਂਗੇ ਜੋ ਉਹਨੇ ਕਿਤੇ ਆਪਦੀ ਜ਼ਿੰਦਗੀ 'ਚ ਜਾਂ ਦੁਨੀਆ 'ਚ ਦੇਖਿਆ ਨਹੀਂ ਹੋਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਾਬਾ ਰਾਜਵਰਿੰਦਰ ਸਿੰਘ ਟਿੱਬੇ ਵਾਲੇ, doctor BR Ambedkar human rights Sangrur ਅਤੇ ਬਰਨਾਲਾ ਵੱਲੋਂ ਹਾਜ਼ਰੀ ਲਵਾਉਣਾ ਹੈ, ਜੋ ਕਿ ਪਿਛਲੇ ਦਿਨੀਂ ਗੁਰਪਤਵੰਤ ਸਿੰਘ ਪੰਨੂ ਵੱਲੋਂ ਬਾਬਾ ਸਾਹਿਬ ਦੇ ਬੁੱਤ ਤੇ ਫਿਲੌਰ ਵਿਖੇ ਖਾਲਿਸਤਾਨ ਦੇ ਨਾਅਰੇ ਲਿਖੇ ਸੀ ਔਰ ਹੋਰ ਭੱਦੀ ਸ਼ਬਦਾਵਲੀ ਵਰਤੀ ਸੀ, ਉਸ ਦੀ ਨਿਖੇਧੀ ਕਰਦਿਆਂ ਅੱਜ ਬਰਨਾਲਾ ਵਿਖੇ ਜਥੇਬੰਦੀਆਂ ਇਕੱਤਰ ਹੋਈਆਂ ਨੇ ਔਰ ਇਸ ਸੰਬੰਧੀ ਇਹ ਵੀ ਵਿਚਾਰ ਕੀਤੀ ਗਈ ਹੈ ਇੱਥੇ ਸਾਰਿਆਂ ਵੱਲੋਂ, ਸਾਰੀਆਂ ਜਥੇਬੰਦੀਆਂ ਵੱਲੋਂ ਕਿ ਕੱਲ੍ਹ ਨੂੰ ਮਿਤੀ, ਕੱਲ੍ਹ ਨੂੰ ਕਿੰਨੀ ਤਰੀਕ ਹੈ ਜੀ? 4 ਅਪ੍ਰੈਲ ਨੂੰ ਡੀਸੀ ਸਾਹਿਬ ਨੂੰ ਸ਼ਾਮ ਨੂੰ 3 ਵਜੇ ਮੰਗ ਪੱਤਰ ਦੇਣਾ ਸਾਰੇ ਜਥੇਬੰਦੀਆਂ ਵੱਲੋਂ। ਔਰ ਮੈਂ ਸਾਰਿਆਂ ਨੂੰ ਅਪੀਲ ਵੀ ਕਰਦਾ ਕਿ ਵੱਧ ਤੋਂ ਵੱਧ ਆਪਾਂ ਸਾਰਿਆਂ ਨੂੰ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ।
ਹਾਂਜੀ, ਮੇਰਾ ਨਾਮ ਮਾਸਟਰ ਲਛਮਣ ਸਿੰਘ ਸਹੋਤਾ। ਮੈਂ ਭਾਰਤੀ ਸੰਵਿਧਾਨ ਚੇਤਨਾ ਮੰਚ ਬਰਨਾਲਾ ਅਤੇ gazetted, non gazetted SCBC employees welfare federation ਵੱਲੋਂ ਅੱਜ ਦੀ ਇਸ ਮੀਟਿੰਗ ਦੇ ਵਿੱਚ ਹਾਜ਼ਰ ਹੋਏ ਹਾਂ ਆਪਣੇ ਸਾਥੀਆਂ ਨਾਲ। ਅਸੀਂ ਜਿਸ ਤਰ੍ਹਾਂ ਪਹਿਲਾਂ ਬਾਬਾ ਜੀ ਦੱਸ ਕੇ ਹਟੇ ਨੇ ਕਿ ਜਿਹੜੇ ਵੱਖਵਾਦੀ ਆਗੂ ਗੁਰਪਤਵੰਤ ਪੰਨੂ ਜੀ ਨੇ ਜਿਹੜਾ ਪਿਛਲੇ ਦਿਨੀਂ ਆਪਣੇ ਬਾਈਟਾਂ ਰਾਹੀਂ ਬਾਬਾ ਸਾਹਿਬ ਬਾਰੇ ਜਿਹੜੇ ਹੈ ਬਹੁਤ ਹੀ ਭੱਦੀ ਸ਼ਬਦਾਵਲੀ ਵਰਤੀ ਹੈ ਤੇ ਉਹਨਾਂ ਦੇ ਬੁੱਤ ਤੋੜਨ ਦੀਆਂ ਗੱਲਾਂ ਕਰੀਆਂ ਨੇ ਕਿ ਅਸੀਂ 14 ਅਪ੍ਰੈਲ ਤੱਕ ਇਸ ਜਨਮ ਦਿਹਾੜੇ ਦੇ ਉੱਤੇ ਜਿੰਨੇ ਵੀ ਬਾਬਾ ਸਾਹਿਬ ਦੇ ਸਟੈਚੂ ਆ, ਉਹ ਵੱਧ ਤੋਂ ਵੱਧ ਤੋੜਨ ਦੇ ਲਈ ਉਹਨਾਂ ਨੇ ਆਪਦੇ ਸਾਥੀਆਂ ਨੂੰ ਅਪੀਲ ਕੀਤੀ ਹੈ। ਅਸੀਂ ਉਸ ਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਿਆ ਕਰਦੇ ਹਾਂ ਤੇ ਇਹ ਵੀ ਆਪਦੇ ਸਮਾਜ ਨੂੰ ਵੀ ਦੱਸਣਾ ਚਾਹੁੰਦੇ ਹਾਂ ਕਿ ਇਹ ਸਾਡੇ ਜਿਹੜਾ ਸਿੱਖ ਸਮਾਜ ਆ, ਉਹਦੇ ਨਾਲੋਂ ਜਿਹੜਾ ਭਾਰਤੀ ਮੂਲ ਨਿਵਾਸੀ ਨੇ ਲੋਕ ਨੇ, ਜਿਹੜੇ ਦਲਿਤ ਲੋਕ ਨੇ, ਉਹਨਾਂ ਨੂੰ ਤੋੜਨ ਦੀਆਂ ਕੋਝੀਆਂ ਸਾਜ਼ਿਸ਼ਾਂ ਨੇ, ਜਿਹੜੀਆਂ ਕਿ ਕਦੇ ਵੀ ਕਾਮਯਾਬ ਨਹੀਂ ਹੋਣਗੀਆਂ। ਜੇ ਕੋਈ ਅਜਿਹੀ ਅਖੌਤੀ ਜਿਹੜੇ ਹੈ ਤਾਕਤਾਂ ਜਿਹੜੀਆਂ ਭਾਰਤੀ ਸਮਾਜ ਨੂੰ ਤੋੜ ਰਹੀਆਂ ਨੇ, ਅਸੀਂ ਉਹਨਾਂ ਦਾ ਮੂੰਹ ਤੋੜ ਜਵਾਬ ਦੇਣ ਲਈ ਤਿਆਰ ਹਾਂ।
ਇੱਥੇ ਨਾਲ ਦੀ ਨਾਲ ਹੀ ਅਸੀਂ ਇਹ ਵੀ ਗੱਲ ਕਰਨਾ ਚਾਹੁੰਦੇ ਹਾਂ, ਪੰਜਾਬ ਸਰਕਾਰ ਨੂੰ ਮੰਗ ਕਰਦੇ ਹਾਂ ਕਿ ਤੁਰੰਤ ਜਿੰਨੇ ਵੀ ਬਾਬਾ ਸਾਹਿਬ ਦੇ ਸਟੈਚੂ ਨੇ, ਉਹਨਾਂ ਦੀ ਸੁਰੱਖਿਆ ਕੀਤੀ ਜਾਵੇ। ਬਾਬਾ ਸਾਹਿਬ ਦੇ ਸਟੈਚੂ ਆ ਜਿਹੜੇ, ਉਹ ਇੱਕ ਬੇਸ਼ੱਕ ਆਪਾਂ ਸਾਰੇ ਜਾਣਦੇ ਹਾਂ ਕਿ ਬਾਬਾ ਸਾਹਿਬ ਬੁੱਤ ਪ੍ਰਸਤੀ ਦੇ ਸਖਤ ਬਰਖਲਾਫ ਸਨ, ਪਰ ਅਸੀਂ ਉਹਨਾਂ ਨੇ ਐਜ਼ ਏ ਪੂਜਣ ਦੇ ਤੌਰ ਤੇ ਉਹਨਾਂ ਦੇ ਬੁੱਤਾਂ ਨੂੰ ਨਹੀਂ ਪੂਜਦੇ। ਅਸੀਂ ਤਾਂ ਉਸ ਸੋਚ ਨੂੰ ਜ਼ਿੰਦਾ ਰੱਖਣ ਦੇ ਲਈ ਉਹ ਬੁੱਤ ਜਿਹੜੇ ਆ, ਉਹਨਾਂ ਦੇ ਸਟੈਚੂ ਲਾਏ ਹੋਏ ਆ। ਸੋ ਜੇਕਰ ਉਹ ਸਟੈਚੂ ਨੂੰ ਕੋਈ ਜਿਹੜੀ ਹੈ ਠੇਸ ਪਹੁੰਚਾਉਂਦਾ, ਕੋਈ ਭੰਨ ਤੋੜ ਕਰਦਾ, ਤਾਂ ਸਮਝ ਲਓ ਉਹ ਬਾਬਾ ਸਾਹਿਬ ਦੀ ਸੋਚ ਨੂੰ ਤੋੜਦਾ, ਜਿਹੜੀ ਕਿ ਭਾਰਤ ਦੇ ਕਰੋੜਾਂ ਲੋਕਾਂ ਦੇ ਲਈ ਇੱਕ ਰੱਬੀ ਜਿਹੜਾ ਹੈ ਸਭ ਤੋਂ ਵੱਡਾ ਜਿਹੜਾ, ਜੇ ਅਸੀਂ ਕਹੀਏ ਸਾਡਾ ਇਸ਼ਟ ਹੈ, ਤੇ ਅਸੀਂ ਉਸ ਨੂੰ ਕਦੇ ਵੀ ਉਹਨਾਂ ਦੇ ਸੋਚ ਨੂੰ ਕੋਈ ਵੀ ਤਾਕਤ ਜੇ ਕੋਈ ਦਰੜਨ ਦੀ ਕੋਸ਼ਿਸ਼ ਕਰੂਗੀ, ਅਸੀਂ ਉਸ ਦਾ ਸਖਤ ਸ਼ਬਦਾਂ 'ਚ ਉਹਦੀ ਨਿੰਦਿਆ ਕਰਾਂਗੇ ਤੇ ਉਹਦਾ ਮੂੰਹ ਤੋੜ ਜਵਾਬ ਦੇਵਾਂਗੇ।
ਹਾਂਜੀ ਮਾਸਟਰ, ਪ੍ਰੋਗਰਾਮ ਦੀ ਰੂਪਰੇਖਾ ਕੀ?
ਸਾਡੀ ਜਿਹੜੀ ਅੱਜ ਦੀ ਸਾਰੀਆਂ ਜਥੇਬੰਦੀਆਂ ਦੀ ਜਿਹੜੀ ਰੂਪਰੇਖਾ ਹੈ ਕਿ ਕੱਲ੍ਹ ਨੂੰ ਅਸੀਂ 3 ਵਜੇ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣਾ। ਅਸੀਂ ਪਹਿਲਾਂ ਵੀ ਵਿਚਾਰਾਂ ਕਰਦੇ ਰਹੇ ਹਾਂ ਸਾਰੀਆਂ ਜਥੇਬੰਦੀਆਂ ਸਾਡੀਆਂ ਕਿ ਇੱਥੋਂ ਵਾਲੇ ਸਟੈਚੂ ਨੇ ਜਿਹੜੇ ਖਾਸ ਤੌਰ ਤੇ ਡੀਸੀ ਦਫ਼ਤਰ 'ਚ ਲੱਗਿਆ ਹੋਇਆ, ਉਹਦਾ ਸੁੰਦਰੀਕਰਨ ਵੀ ਕੀਤਾ ਜਾਵੇ। ਉੱਥੇ ਚੰਗੀ ਤਰ੍ਹਾਂ ਜਿਹੜਾ ਹੈ ਹੁਣ ਉਹਦਾ ਰੱਖ ਰਖਾਓ ਨਹੀਂ ਹੋਇਆ ਹੋਇਆ, ਆਸੇ-ਪਾਸੇ ਦਰਖਤ ਨੇ, ਉਹਦੀ ਕਾਂਟ ਛਾਂਟ ਕਰਕੇ ਪ੍ਰੋਪਰ ਉਹਨੂੰ ਮੇਨਟੇਨ ਕੀਤਾ ਜਾਵੇ। ਇੱਕ ਤਾਂ ਸਾਡੀ ਇਹ ਮੰਗ ਹੈ ਤੇ ਦੂਸਰੀ 14 ਅਪ੍ਰੈਲ ਨੂੰ ਅਸੀਂ ਸਮੁੱਚੀਆਂ ਬਰਨਾਲੇ ਜ਼ਿਲ੍ਹੇ ਦੀਆਂ ਜਿੰਨੀਆਂ ਵੀ ਬਾਬਾ ਸਾਹਿਬ ਦੀਆਂ ਹਮਖਿਆਲੀ ਜਥੇਬੰਦੀਆਂ ਸਾਡੀਆਂ ਜਿਹੜੀਆਂ ਅੱਜ ਨਹੀਂ ਪਹੁੰਚ ਸਕੀਆਂ ਮੀਟਿੰਗ ਦੇ ਵਿੱਚ, ਉਹਨਾਂ ਨੂੰ ਸੱਦਾ ਦਿੰਦੇ ਹਾਂ ਕਿ 14 ਅਪ੍ਰੈਲ ਨੂੰ ਆਪਾਂ ਤਕੜੇ ਹੋ ਕੇ ਬਾਬਾ ਸਾਹਿਬ ਦਾ ਜਨਮ ਦਿਹਾੜਾ ਮਨਾਈਏ। ਘਰ ਘਰ ਤੱਕ ਅਸੀਂ ਬਾਬਾ ਸਾਹਿਬ ਦੀ ਸੋਚ ਨੂੰ ਜਿਹੜਾ ਲੈ ਕੇ ਜਾਣਾ।
ਮੇਰਾ ਨਾਮ ਹੈ ਜੀ ਗੁਲਸ਼ਨ ਕੁਮਾਰ, ਜ਼ਿਲ੍ਹਾ ਪ੍ਰਧਾਨ ਸਫਾਈ ਸੇਵਕ ਯੂਨੀਅਨ, ਨਗਰ ਕੌਂਸਲ ਬਰਨਾਲਾ।
ਅੱਜ ਦੀ ਮੀਟਿੰਗ ਦੇ ਵਿੱਚ ਕੀ ਅਹਿਮ ਮੁੱਦੇ ਜਿਹੜੇ ਲਿੱਤੇ ਗਏ ਨੇ, ਵਿਚਾਰੇ ਗਏ ਨੇ, ਤੇ ਕਿੱਦਾਂ ਦੀ ਪ੍ਰੋਗਰਾਮ ਦੀ ਰੂਪਰੇਖਾ ਸੀ?
ਜਿਹੜੀ ਅੱਜ ਮੀਟਿੰਗ ਹੋਈ ਹੈਗੀ ਹੈ ਭਗਵਾਨ ਵਾਲਮੀਕੀ ਧਰਮਸ਼ਾਲਾ ਪੱਤੀ ਰੋਡ ਦੇ ਵਿੱਚ, ਉਸ ਦੇ ਵਿੱਚ ਇਹੀ ਸਾਡੇ ਦੋ ਮੁੱਦੇ ਨੇ। ਇੱਕ ਤਾਂ ਜੋ ਪੰਨੂ ਜੀ ਨੇ ਬੜਾ ਬਾਬਾ ਸਾਹਿਬ ਜੀ ਦੇ ਸ਼ਾਨ ਦੇ ਪ੍ਰਤੀ ਬੜਾ ਮਾੜਾ ਬਿਆਨ ਦਿੱਤਾ ਵਾ। ਇਹ ਲੋਕ ਬਿਆਨ ਹੀ ਦੇ ਸਕਦੇ, ਹੋਰ ਕੱਖ ਨਹੀਂ ਕਰ ਸਕਦੇ, ਕਿਉਂਕਿ ਐਡੇ ਕੁ ਛਿੱਤਰ ਉਹਦੇ ਸਿਰ ਤੇ ਫਿਰਨੇ ਨੇ ਜਿਸ ਦਾ ਕੋਈ ਅੰਤ ਨਹੀਂ। ਉਹ ਚਾਹੇ ਜਿੱਡਾ ਮਰਜ਼ੀ ਆਪਣੇ ਆਪ ਦੇ ਵਿੱਚ ਕੋਈ ਧੀਂਗ ਕਹਾਉਂਦਾ ਵਾ। ਤੇ ਦੂਸਰੀ ਗੱਲ, ਪੰਜਾਬ ਸਰਕਾਰ, ਭਾਰਤ ਸਰਕਾਰ ਨੂੰ ਮੈਂ ਇਹ ਬੇਨਤੀ ਕਰਦਾ ਵਾਂ ਵੀ ਉਸ ਨੇ ਇਸ ਤਰ੍ਹਾਂ ਨਹੀਂ ਕਿਤੇ ਲੁੱਕ ਕੇ ਬਿਆਨ ਦਿੱਤਾ ਵਾ ਜਾਂ ਉਸ ਦੀ ਕੋਈ ਫੋਟੋ ਨਹੀਂ ਹੈ, ਸੋਸ਼ਲ ਮੀਡੀਆ ਦੇ ਉੱਪਰ ਸਰੇਆਮ ਉਹ ਬੰਦਾ ਬੋਲ ਰਿਹਾ, ਸਾਰਿਆਂ ਨੂੰ ਦਿਖ ਰਿਹਾ ਹੈਗਾ। ਭਾਰਤ ਸਰਕਾਰ ਨੇ ਉਸ ਨੂੰ ਆਤੰਕਵਾਦੀ ਵੀ ਐਲਾਨਿਆ ਹੋਇਆ ਹੈਗਾ, ਤਾਂ ਕੀ ਭਾਰਤ ਸਰਕਾਰ ਦਾ ਹੱਕ ਨਹੀਂ ਬਣਦਾ ਜੋ ਪਰਮ ਪੂਜਨੀय ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ, ਜਿਨ੍ਹਾਂ ਨੇ ਦੇਸ਼ ਦਾ ਸੰਵਿਧਾਨ ਰਚਿਆ ਵਾ, ਜੋ ਇਨਸਾਨ ਉਹਨਾਂ ਦੇ ਪ੍ਰਤੀ ਇਸ ਤਰ੍ਹਾਂ ਦਾ ਬੋਲ ਰਿਹਾ, ਦੇਸ਼ ਦੇ ਸੰਵਿਧਾਨ ਦੇ ਪ੍ਰਤੀ ਬੋਲ ਰਿਹਾ ਹੈਗਾ, ਉਸ ਨੂੰ ਅਰੈਸਟ ਕਰਕੇ ਇੱਥੇ ਲੈ ਕੇ ਆਉਣਾ ਚਾਹੀਦਾ ਹੈਗਾ ਇੰਡੀਆ ਦੇ ਵਿੱਚ।
ਤਾਂ ਸਰਕਾਰ ਤੋਂ ਮੰਗ ਕਰੂੰਗਾ, ਪੂਰਨ ਜ਼ੋਰ ਉਸ ਬੰਦੇ ਨੂੰ, ਕਿਸੇ ਵੀ ਕੰਟਰੀ 'ਚ ਉਹ ਰਹਿੰਦਾ ਗਾ, ਉਸ ਨੂੰ ਅਰੈਸਟ ਕਰਕੇ ਇੱਥੇ ਜੇਲ੍ਹ ਦੇ ਵਿੱਚ ਸੁੱਟਿਆ ਜਾਵੇ। ਵੈਸੇ ਤਾਂ ਪੰਜਾਬ ਦੇ ਵਿੱਚ ਜਿੰਨੀਆਂ ਕੌਮਾਂ ਰਹਿੰਦੀਆਂ ਨੇ, ਸਾਰੇ ਬੜੇ ਪ੍ਰੇਮ ਪਿਆਰ ਨਾਲ, ਭਾਈਚਾਰਕ ਸਾਂਝ ਨਾਲ ਰਹਿੰਦੇ ਨੇ, ਪਰ ਜੇ 14 ਤਾਰੀਖ ਨੂੰ ਫੇਰ ਵੀ ਕੋਈ ਸ਼ਰਾਰਤੀ ਅਨਸਰ ਸਾਨੂੰ ਇਸ ਤਰ੍ਹਾਂ ਦਾ ਹੁੱਲੜਬਾਜ਼ੀ ਕਰਦਾ ਹੋਇਆ ਮਿਲਿਆ ਬਾਬਾ ਸਾਹਿਬ ਦੇ ਸਟੈਚੂ ਦੇ ਪ੍ਰਤੀ, ਤਾਂ ਉਸ ਦਾ ਉਹ ਹਾਲ ਕਰਾਂਗੇ ਜੋ ਉਹਨੇ ਕਿਤੇ ਆਪਦੀ ਜ਼ਿੰਦਗੀ 'ਚ ਜਾਂ ਦੁਨੀਆ 'ਚ ਦੇਖਿਆ ਨਹੀਂ ਹੋਣਾ। ਇਸ ਕਰਕੇ ਮੈਂ ਸਾਰੇ ਸਮਾਜ ਦੇ ਜਿੰਨੀਆਂ ਜਥੇਬੰਦੀ ਬਣੀਆਂ ਨੇ ਦਲਿਤ ਵਰਗ ਦੀਆਂ ਜਾਂ ਹੋਰ ਵੀ ਕੋਈ ਸਮਾਜ ਸੇਵੀ ਕਲੱਬ ਬਣੇ ਨੇ, ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਕੱਲ ਅਸੀਂ 3 ਵਜੇ ਡੀਸੀ ਸਾਹਿਬ ਬਰਨਾਲਾ ਨੂੰ ਤੇ ਐਸਐਸਪੀ ਸਾਹਿਬ ਬਰਨਾਲਾ ਨੂੰ ਸਾਂਝਾ ਮੰਗ ਪੱਤਰ ਦੇਣ ਜਾ ਰਹੇ ਹਾਂ ਵੀ ਜੋ ਵੀ ਬਾਬਾ ਸਾਹਿਬ ਦੇ ਸਟੈਚੂ ਲੱਗੇ ਨੇ ਬਰਨਾਲਾ ਦੇ ਵਿੱਚ, ਇੱਕ ਤਾਂ ਉਹਨਾਂ ਦੇ ਉੱਪਰ ਉਹਨਾਂ ਦੀ ਸੁਰੱਖਿਆ ਨੂੰ ਲੈ ਕੇ ਕੋਈ ਨਾ ਕੋਈ ਇੱਥੇ ਪ੍ਰਸ਼ਾਸਨ ਢੁਕਵਾਂ ਪ੍ਰਬੰਧ ਕਰੇ। ਤੇ 14 ਤਰੀਕ ਦੇ ਪ੍ਰਤੀ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਜਿੱਥੇ ਵੀ ਬਾਬਾ ਸਾਹਿਬ ਦਾ ਸਟੈਚੂ ਹੈ ਬਣਿਆ, ਉੱਥੇ ਪ੍ਰੋਗਰਾਮ ਹੋਵੇਗਾ, ਸਾਰਿਆਂ ਦਾ ਸਾਂਝਾ ਪ੍ਰੋਗਰਾਮ ਹੋਵੇਗਾ। ਇਸ ਪ੍ਰੋਗਰਾਮ ਦੇ ਵਿੱਚ ਵੱਧ ਚੜ੍ਹ ਕੇ ਸਾਰਿਆਂ ਨੇ ਹਿੱਸਾ ਲੈਣਾ ਵਾ ਔਰ ਜਿੰਨੇ ਸਾਥੀ ਆਪਾਂ ਇਸ ਦੇ ਵਿੱਚ ਸ਼ਾਮਲ ਹੋਵਾਂਗੇ, ਓਡੇ ਕੁ ਹੀ ਆਪਾਂ ਕਾਮਯਾਬ ਵੀ ਹੋਵਾਂਗੇ। ਜੈ ਭੀਮ, ਜੈ ਭਾਰਤ, ਜਿੱਤ ਸੰਘਰਸ਼ ਕਰਦੇ ਲੋਕਾਂ ਦੀ।